ਪ੍ਰਧਾਨ ਚੁਣਿਆ ਗਿਆ ਅਗਰਵਾਲ ਸਭਾ ਦਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ, ਸਾਡੀ ਇੱਕ ਅਗਰਵਾਲ ਸਭਾ ਜਿਹੜੀ ਰਾਜਪੁਰੇ ਦੀ ਹੈ, ਬੜੀ ਇੱਕ ਨਾ ਰਿਪਿਊਟਡ ਸਾਡੀ ਇੱਕ ਸੰਸਥਾ ਹੈਗੀ ਹੈ ਤੇ ਇਸ 'ਚ ਸਾਡੇ ਇੱਕ ਡੈਮੋਕ੍ਰੈਟਿਕ ਤਰੀਕੇ ਨਾਲ ਆਪਣਾ ਪ੍ਰਧਾਨ ਅਸੀਂ ਸਰਬਸੰਮਤੀ ਨਾਲ ਚੁਣਿਆ ਹੈ ਤੇ ਅੱਜ ਇਹਨਾਂ ਨੇ ਮੇਰੀ ਜ਼ਿੰਮੇਵਾਰੀ ਲਗਾਈ ਹੈ ਪ੍ਰਧਾਨਗੀ ਦੀ। ਤੇ ਅਸੀਂ ਅੱਜ ਆਪਣੀ ਕੈਬਨਿਟ ਵੀ, ਆਪਣੀ ਜੋ ਮਤਲਬ not cabinet but executive committee, ਕਾਰਜਕਾਰਨੀ ਅਸੀਂ ਬਣਾਈ ਹੈ ਅੱਜ। ਤੇ ਅੱਜ ਕਾਰਜਕਾਰਨੀ ਦੀ ਅਸੀਂ ਪਹਿਲੀ ਮੀਟਿੰਗ ਕੀਤੀ ਹੈਗੀ ਹੈ। ਤੇ ਅਗਰਵਾਲ ਸਭਾ ਦਾ ਜਿਹੜਾ ਮੇਨ ਕੰਮ ਹੈਗਾ, ਉਹ ਹੈਗਾ ਵੀ to promote the Aggarwal community. ਸਾਡਾ ਮੇਨ ਜਿਹੜਾ ਫੰਕਸ਼ਨ ਇਹ ਹੈ ਕਿ ਅਸੀਂ ਅਗਰਵਾਲ ਕਮਿਊਨਿਟੀ ਨੂੰ ਪ੍ਰਮੋਟ ਕਰਨਾ ਹੈਗਾ। ਸਾਡੇ ਬੜੇ ਪਰਿਵਾਰ ਹੈਗੇ ਆ ਜਿਹੜੇ ਕਿ ਰਾਜਪੁਰੇ ਦੇ ਸਾਨੂੰ ਪਤਾ ਹੀ ਨਹੀਂ ਹੈ ਕਿ ਸਾਡੀ ਕਿੰਨੀ ਟੋਟਲ ਕਿੰਨੀ ਫੈਮਿਲੀ ਹੈਗੀ ਹੈ, ਕਿੰਨੀ ਆਰਗੇਨਾਈਜੇਸ਼ਨ ਹੈ, ਕਿਹੜੇ ਚੰਗੇ ਬੰਦੇ, ਮਤਲਬ ਚੰਗੇ ਇਨ ਦਾ ਸੈਂਸ ਮੈਂ ਫਾਈਨੈਂਸ਼ੀਅਲੀ ਕਰ ਰਿਹਾ, ਫਾਈਨੈਂਸ਼ੀਅਲੀ ਕਿੰਨੇ ਕੁਝ ਵੀਕ ਬੰਦੇ ਵੀ ਹੈ ਸਾਡੇ, ਅਸੀਂ ਉਹਨਾਂ ਨੂੰ ਵੀ ਸਪੋਰਟ ਕਰਨਾ ਹੈ। ਤੇ ਇਸ ਕਰਕੇ ਮਤਲਬ ਇਹ ਕੰਮ ਕਰਨ ਵਾਸਤੇ ਅਸੀਂ ਇੱਕ ਅਗਰਵਾਲ ਸਭਾ ਸਾਡੀ ਆਲਰੇਡੀ ਚੱਲ ਰਹੀ ਹੈ। ਸਿਰਫ ਅੱਜ ਇੱਕ ਨਵੀਂ ਕਾਰਜਕਾਰਨੀ ਨਵੀਂ ਬਣੀ ਹੈ ਸਿਰਫ।
ਹੈ ਜੀ ਉਹਦੇ ਵਾਸਤੇ।
ਅਗਰਵਾਲ ਸਭਾ ਰਾਜਪੁਰਾ ਲਗਭਗ ਪਿਛਲੇ 40 ਸਾਲਾਂ ਤੋਂ ਰਾਜਪੁਰਾ ਦੇ ਵਿੱਚ ਕੰਮ ਕਰ ਰਹੀ ਹੈਗੀ ਹੈ ਤੇ ਬੜੀ ਇਫੈਕਟਿਵਲੀ ਪਿਛਲੇ 10-15 ਸਾਲਾਂ ਤੋਂ ਕੰਮ ਕਰ ਰਹੀ ਹੈ। ਤੁਸੀਂ ਦੇਖ ਰਹੇ ਹੋਵੋਗੇ, ਸਾਰੇ ਸਮਾਜਿਕ ਧਾਰਮਿਕ ਕਾਰਿਆਂ 'ਚ ਅਗਰਵਾਲ ਸਭਾ ਹਮੇਸ਼ਾ ਅੱਗੇ ਰਹਿੰਦੀ ਹੈਗੀ ਹੈ। ਅਗਰਵਾਲ ਸਭਾ ਜਿਹੜੀ ਹੈਗੀ ਹੈ, ਉਹ ਸਾਰੇ ਅਗਰਵਾਲਾਂ ਦਾ ਇੱਕ ਸੰਗਠਨ ਹੈਗਾ, ਜਿਸ ਦੇ ਵਿੱਚ ਕੋਈ ਵੀ ਅਗਰਵਾਲ ਹੈ, ਉਸ ਦਾ ਇੱਕ ਮੈਂਬਰ ਹੈਗਾ। ਅੱਜ ਉਸਦੀ ਇੱਕ ਕਾਰਜਕਾਰਨੀ ਦੀ ਬੈਠਕ ਰਾਜਪੁਰੇ ਕੀਤੀ ਸੀਗੀ, ਵਰਕਿੰਗ ਕਮੇਟੀ ਕਹਿ ਸਕਦੇ ਹਾਂ ਜਿਹਨੂੰ। ਪਿਛਲੀ ਮੀਟਿੰਗ ਦੇ ਵਿੱਚ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਆਪਣੇ ਵਿਜੇ ਗੁਪਤਾ ਜੀ, ਜਿਹੜੇ ਕਿ ਸੀਏ ਹੈਗੇ ਆ ਤੇ ਬਹੁਤ ਪੁਰਾਣੇ ਸਮਾਜ ਸੇਵੀ ਹੈਗੇ ਆ ਤੇ ਅਗਰਵਾਲ ਸਭਾ ਨਾਲ ਵੀ ਲਗਭਗ ਸ਼ੁਰੂ ਤੋਂ ਹੀ ਜੁੜੇ ਹੋਏ ਹੈਗੇ ਆ, ਉਹਨਾਂ ਨੂੰ ਸਰਬਸੰਮਤੀ ਦੇ ਨਾਲ ਇਸ ਦਾ ਅਧਿਅਕਸ਼ ਬਣਾਇਆ ਸੀਗਾ। ਅੱਜ ਉਹਨਾਂ ਨੇ ਆਪਣੀ ਇੱਕ ਟੀਮ ਦੀ ਘੋਸ਼ਣਾ ਉਰੇ ਕੀਤੀ ਹੈਗੀ ਹੈ, ਜਿਸ ਦੇ ਵਿੱਚ ਲਗਭਗ 42 ਦੇ ਕਰੀਬ ਕਾਰਜਕਾਰਨੀ ਹੈਗੀ ਹੈ, ਜਿਹੜੀ ਵਰਕਿੰਗ ਕਮੇਟੀ ਰਹੇਗੀ। ਔਰ ਇਸ ਦੇ ਨਾਲ ਹੀ ਪਿੱਛੇ ਜਿਹੜਾ ਅਸੀਂ ਮੈਂਬਰ ਆਪਣੇ ਬਣਾਉਂਦੇ ਹੈਗੇ ਆ, ਐਗਜ਼ੀਕਿਊਟਿਵ ਮੈਂਬਰਸ ਬਣਾਉਂਦੇ ਹੈਗੇ ਆ। ਅੱਜ ਦੀ ਮੀਟਿੰਗ ਦੇ ਵਿੱਚ ਐਗਜ਼ੀਕਿਊਟਿਵ ਮੈਂਬਰਸ ਦੀ ਜਿਹੜੀ ਮੈਂਬਰਸ਼ਿਪ ਵੀ ਓਪਨ ਕੀਤੀ ਹੈਗੀ ਹੈ। ਇਸ ਦੇ ਵਿੱਚ ਕੋਈ ਵੀ ਅਗਰਵਾਲ ਜਿਹੜਾ ਵੀ ਰਾਜਪੁਰੇ ਦੇ ਵਿੱਚ ਰਹਿੰਦਾ ਹੈਗਾ, ਉਹ ਸਾਡੀ ਸਭਾ ਦਾ ਮੈਂਬਰ, ਐਗਜ਼ੀਕਿਊਟਿਵ ਮੈਂਬਰ ਬਣ ਸਕਦਾ। ਮੈਂਬਰ ਤਾਂ ਸਾਰੇ ਹੀ ਅਗਰਵਾਲ ਸਾਡੇ ਮੈਂਬਰ ਹੈ, ਚਾਹੇ ਉਹ ਸਾਡੀ ਮੀਟਿੰਗਾਂ 'ਚ ਆਉਂਦੇ ਆ, ਚਾਹੇ ਨਹੀਂ ਆਉਂਦੇ ਆ, ਅਗਰਵਾਲ ਸਾਰੇ ਅਗਰਵਾਲ ਸਭਾ ਦੇ ਮੈਂਬਰ ਹੈ। ਲੇਕਿਨ ਐਗਜ਼ੀਕਿਊਟਿਵ ਮੈਂਬਰ ਇੱਕ ਵਰਕਿੰਗ ਕਮੇਟੀ ਹੁੰਦੀ ਹੈ, ਜਿਹਨੂੰ ਕੰਮ ਜਿਹੜਾ ਸਭਾ ਨੂੰ ਕਿਵੇਂ ਚਲਾਉਣਾ ਹੈਗਾ, ਉਸ ਵਾਸਤੇ ਇੱਕ ਕਮੇਟੀ ਬਣਾਈ ਜਾਂਦੀ ਹੈ। ਉਸ ਦੇ ਕੋਈ ਵੀ ਮੈਂਬਰ ਬਣਨਾ ਚਾਹੇ ਤਾਂ 2100 ਰੁਪਏ ਦੇ ਕੇ ਆਪਣਾ ਐਗਜ਼ੀਕਿਊਟਿਵ ਮੈਂਬਰ ਬਣ ਸਕਦਾ ਹੈਗਾ। ਉਸ ਦੀ ਮੈਂਬਰਸ਼ਿਪ ਡਰਾਈਵ ਅੱਜ ਤੋਂ ਸ਼ੁਰੂ ਕੀਤੀ ਹੈਗੀ ਹੈ ਤੇ 31 ਅਗਸਤ ਤੱਕ ਚੱਲੇਗੀ। ਮੈਂ ਚਾਹਾਂਗਾ ਕਿ ਵੀ ਰਾਜਪੁਰੇ ਦਾ ਹਰੇਕ ਪਰਿਵਾਰ ਉਸ ਦਾ ਇੱਕ ਮੈਂਬਰ ਬਣੇ ਮੈਂ ਫੇਰ ਤੇ ਕਲੀਅਰ ਕਰਨਾ ਚਾਹੁੰਦਾ ਵੀ ਜਿੰਨੇ ਵੀ ਰਾਜਪੁਰੇ ਦੇ ਵਿੱਚ ਅਗਰਵਾਲ ਰਹਿੰਦੇ ਆ, ਚਾਹੇ ਉਹ ਸਾਡੇ ਸੰਪਰਕ ਦੇ ਵਿੱਚ ਹੈ ਚਾਹੇ ਨਹੀਂ ਹੈ, ਉਹ ਸਾਰੇ ਅਗਰਵਾਲ ਸਭਾ ਦੇ ਮੈਂਬਰ ਤਾਂ ਆਲਰੇਡੀ ਹੈਗੇ ਹੀ ਹੈ। ਸਿਰਫ ਇਹ ਵਰਕਿੰਗ ਕਮੇਟੀ ਬਣਾਉਣ ਵਾਸਤੇ ਇੱਕ ਐਗਜ਼ੀਕਿਊਟਿਵ ਟੀਮ ਬਣਾ ਰਹੇ ਹਾਂ। ਉਸ ਦੇ ਮੈਂਬਰ ਜ਼ਿਆਦਾ ਤੋਂ ਜ਼ਿਆਦਾ ਕਾਰਜਕਰਤਾ ਬਣਨ, ਤਾਂ ਕਿ ਜੇ ਉਹਨਾਂ ਦੀ ਇਨਵੋਲਵਮੈਂਟ ਸਾਡੀ ਵਰਕਿੰਗ ਮਾ ਰਹਿੰਦੀ ਹੈ ਤਾਂ ਅਸੀਂ ਜ਼ਿਆਦਾ ਇਫੈਕਟਿਵਲੀ ਕੰਮ ਕਰ ਸਕਦੇ ਹੈਗੇ ਹਾਂ। ਜਿੰਨਾ ਵਾਈਡ ਸਾਡੇ ਕੋਲ ਸਾਡੀ ਕਮੇਟੀ ਹੋਊਗੀ, ਉਨੀ ਅੱਛੀ ਤਰੀਕੇ ਨਾਲ ਅਸੀਂ ਸਮਾਜ ਦੇ ਵਿੱਚ ਜਾ ਕੇ ਕੰਮ ਕਰ ਸਕਦੇ ਹਾਂ।